ਜੀ ਹਾਂ, ਤਸਵੀਰਾਂ ਰੂਹ ਕੰਬਾਊ ਨੇ ਤੇ ਸੜਕ ਦੇ ਉੱਪਰ ਗੱਡੀ ਦੇ ਉੱਡੇ ਹੋਏ ਪਰਖੱਚੇ ਤੇ ਮੌਕੇ ਦੀਆਂ ਜੋ ਤਸਵੀਰਾਂ ਤੁਸੀਂ ਆਪਣੇ ਟੀਵੀ ਸਕਰੀਨ ਤੇ ਦੇਖ ਰਹੇ ਹੋ। ਦਰਅਸਲ ਇੱਥੇ ਭਿਆਨਕ ਸੜਕੀ ਹਾਦਸਾ ਵਾਪਰਿਆ। ਭਿਆਨਕ ਹਾਦਸੇ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਨੇ, ਜਿਸ ਵਿੱਚ ਤੁਸੀਂ ਵੀ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਗੱਡੀ ਚਕਨਾਚੂਰ ਹੋਈ ਪਈ ਹੈ। ਦਰਅਸਲ ਇਸ ਗੱਡੀ ਵਿੱਚ ਸਵਾਰ ਹੋ ਕੇ ਕੁਝ ਲੋਕ ਚਿੰਤਪੁਰਨੀ ਤੋਂ ਮੱਥਾ ਟੇਕ ਕੇ ਵਾਪਸ ਆਪਣੇ ਘਰ ਬਟਾਲਾ ਜਾ ਰਹੇ ਸਨ, ਜਿਸ ਵੇਲੇ ਇਹ ਭਿਆਨਕ ਸੜਕੀ ਹਾਦਸਾ ਵਾਪਰਿਆ। ਹਾਦਸਾਗ੍ਰਸਤ ਹੋਈ ਇਸ ਗੱਡੀ ਦੇ ਵਿੱਚ ਛੇ ਲੋਕ ਸਵਾਰ ਸਨ, ਜੋ ਕਿ ਜ਼ਖਮੀ ਹੋ ਗਏ ਨੇ ਤੇ ਕੋਲ ਹੀ ਖੜੀ ਇੱਕ ਗੰਨੇ ਨਾਲ ਭਰੀ ਹੋਈ ਟਰੈਕਟਰ ਟਰਾਲੀ ਵੀ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ। ਦਰਅਸਲ ਇਸੇ ਹੀ ਟਰੈਕਟਰ ਟਰਾਲੀ ਦੇ ਪਿੱਛੇ ਇਹ ਗੱਡੀ ਇਸ ਹਾਦਸੇ ਦੇ ਦੌਰਾਨ ਵੜ ਜਾਂਦੀ ਹੈ ਤੇ ਜਿਸ ਤੋਂ ਬਾਅਦ ਇਹ ਭਿਆਨਕ ਸੜਕੀ ਹਾਦਸਾ ਵਾਪਰਦਾ।
ਇੱਦਾਂ ਕਿ ਅਸੀਂ ਇੱਥੇ ਪੰਪ ਦੇ ਕੋਲ ਬੈਠੇ ਸੀ ਤੇ ਸੜਕ ਵੱਲ ਹੀ ਦੇਖਣ ਰਹੇ ਸੀ। ਅਚਾਨਕ ਹੀ ਟਰਾਲੀ ਜਿਹੜੀ ਗੰਨੇ ਵਾਲੀ ਹੌਲੀ ਹੌਲੀ ਜਾ ਰਹੀ ਸੀ ਤੇ ਪਿੱਛੋਂ ਆ ਕੇ ਇਹਨਾਂ ਨੇ ਮੇਰੇ ਹਿਸਾਬ ਨਾਲ ਸੌ ਦੀ ਸਪੀਡ ਤੇ ਹੋਣੀ ਗੱਡੀ ਜਿਹੜੀ ਪਿੱਛੇ ਆ ਕੇ ਵੱਜੀ। ਰਫਤਾਰ ਤੇਜ਼ ਸੀ, ਉਹ ਸੌ ਦੇ ਲਾਗੇ ਸੀ।
ਕੀ ਉਹਦੀ?
ਜਾਂ ਡਰਾਈਵਰ ਦੀ ਕੁਝ ਗਲਤੀ ਹੋ ਸਕਦੀ ਹੈ, ਇਹ ਕਹਿ ਸਕਦੇ ਆਪਾਂ। ਦੋ ਲੇਡੀ ਸੀ ਤੇ ਤਿੰਨ ਜੈਂਟਸ।
ਹਾਂਜੀ
ਲੇਡੀਜ਼ ਦੀ ਇੱਕ ਦੀ ਲੱਤ ਫ੍ਰੈਕਚਰ ਹੋਈ ਹੈ ਤੇ ਇੱਕ ਜਿਹੜਾ ਲੜਕਾ ਅੱਗੇ ਬੈਠਾ ਸੀ ਫਰੰਟ ਤੇ, ਉਹ ਮੇਰੇ ਹਿਸਾਬ ਨਾਲ ਉਹਦੇ ਸੀਰੀਅਸ ਹੈ ਜ਼ਿਆਦਾ, ਉਹਦੇ ਬਚਣ ਦੇ।
ਹਾਂਜੀ। ਉਹ ਡਰਾਈਵਰ ਦੇ ਨਾਲ ਬੈਠ, ਡਰਾਈਵਰ ਵੀ ਠੀਕ ਸੀਗਾ?
ਡਰਾਈਵਰ ਡਰਾਈਵਰ ਠੀਕ ਹੀ, ਡਰਾਈਵਰ ਠੀਕ ਹੀ। ਹਾਂਜੀ, ਪਿੱਛੇ ਲੇਡੀਜ਼ ਦੇ ਸੱਟਾਂ ਲੱਗੀਆਂ, ਇੱਕ ਜਿਹੜਾ ਜੈਂਟਸ ਬੈਠਾ ਸੀ ਹੋਰ ਪਿੱਛੇ, ਉਹਦੇ ਵੀ ਸੱਟਾਂ ਬਹੁਤ ਜ਼ਿਆਦਾ।
ਠੀਕ ਹੈ,
ਦੋ ਬੰਦਿਆਂ ਦੀ ਹਾਲਤ ਆਪਾਂ ਨਾਜ਼ੁਕ ਦੱਸ ਸਕਦੇ ਹਾਂ।
ਇਹ ਟਰਾਲੀ ਆ ਰਹੀ ਸੀ ਤੇ ਉਹ ਗੱਡੀ ਪਿੱਛੇ ਵੱਜੀ ਟਰਾਲੀ ਦੇ। ਤੇ ਅੰਦਰ ਹੀ ਤਾਂ ਸਾਨੂੰ ਖੜਾ ਕੇ ਆਏ, ਫਿਰ ਦੌੜ ਕੇ ਆਏ ਆ, ਵੇਖਿਆ ਗੱਡੀ ਪੂਰੀ ਥੱਲੇ ਵੜੀ ਹੋਈ ਸੀ।
ਠੀਕ ਹੈ।
ਇੱਕ ਪੰਦਰਾਂ ਸੋਲਾਂ ਸਾਲ ਦਾ ਮੁੰਡਾ ਬਹੁਤ ਜ਼ਿਆਦਾ ਗੰਭੀਰ, ਜਿਹਨੂੰ ਨਾਜ਼ੁਕ ਹਾਲਤ ਆ ਉਹਨਾਂ ਦੀ ਬਹੁਤ ਜ਼ਿਆਦਾ।
ਉਹਦੀ ਕ੍ਰਿਟੀਕਲ ਕੰਡੀਸ਼ਨ ਸੀ, ਬਾਕੀਆਂ ਤੇ ਵੀ ਸੱਟਾਂ ਲੱਗੀਆਂ?
ਬਾਖਾਂ ਜੀ, ਦੋ ਲੇਡੀਜ਼ ਸੀ ਤੇ ਚਾਰ ਜੈਂਟ ਸੀ।
ਹਾਂਜੀ
ਮੈਂ ਬਸ ਆ ਵੇਖੋ, ਸ਼ੀਸ਼ੇ ਹੱਥਾਂ 'ਚ ਲੱਗੇ ਆ, ਬਾਰੀ ਭੰਨੀ ਰਾਡਾਂ ਨਾਲ, ਫਿਰ ਉਹਨਾਂ ਨੂੰ ਕੱਢਿਆ।
ਹਾਂਜੀ। ਅੱਛਾ ਰਾਣਾ।
ਕੋਈ ਰਫਤਾਰ ਦਾ ਤਾਂ ਮੈਂ ਕਹਿ ਨਹੀਂ ਸਕਦਾ ਕਿ ਉਹ ਮੌਕੇ ਤੇ ਮੌਜੂਦ ਨਹੀਂ, ਤੇ ਟ੍ਰੈਫਿਕ ਦਾ ਜ਼ਰੂਰ ਕਹਿ ਸਕਦੇ ਕਿ ਜ਼ਿਆਦਾ ਹੋਣ ਕਾਰਨ ਹਾਦਸਾ, ਕਿਉਂਕਿ ਪਹਿਲਾਂ ਵੀ ਇੱਥੇ ਤੁਹਾਨੂੰ ਦੇਖਿਆ ਤੁਸੀਂ, ਥੋੜ੍ਹੇ ਦਿਨ ਪਹਿਲਾਂ ਟਰੱਕ ਦਾ ਵੀ ਹੋਇਆ ਹਾਦਸਾ, ਉਹਦੇ ਕਰਕੇ।
ਹਾਂਜੀ। ਟਰੱਕ।
ਉਧਰ ਇਸ ਹਾਦਸੇ ਦੀ ਸੂਚਨਾ ਮਿਲਣ ਦੇ ਉੱਪਰ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ।
ਇੱਕ ਗੰਨਿਆਂ ਵਾਲੀ ਟਰਾਲੀ ਸੀ, ਉਹਦੇ ਵਿੱਚ ਇੱਕ ਅਰਟਿਗਾ ਗੱਡੀ ਸੀਗੀ ਤੇ ਉਹ ਇੱਧਰੋਂ ਆ ਰਹੀ ਸੀ ਮੁਕੇਰੀਆਂ ਸਾਈਡ ਤੋਂ, ਤੇ ਜਿਹੜੀ ਟਰਾਲੀ ਉਹ ਵੀ ਇੱਧਰ ਨੂੰ ਗੁਰਦਾਸਪੁਰ ਨੂੰ ਜਾ ਰਹੀ, ਸ਼ਾਇਦ ਪਨਿਆੜ ਜਾ ਰਹੀ, ਤੇ ਉਹਦੇ ਮਗਰਲੇ ਪਾਸੇ ਹਿੱਟ ਹੋਈ ਹੈ ਗੱਡੀ, ਮ- ਟਰਾਲੀ ਦੇ ਮਗਰਲੇ ਪਾਸੇ ਵੱਜੀ ਹੈ।
ਹਾਂਜੀ।
ਉਹਦੇ ਵਿੱਚ ਟੋਟਲ ਛੇ ਸਵਾਰੀਆਂ ਸੀ, ਜਿਹਨਾਂ ਵਿੱਚ ਦੋ ਲੇਡੀ ਸੀ, ਚਾਰ ਜੈਂਟ ਸੀਗੇ, ਤੇ ਜਿਹੜੇ ਇੰਜਰਡ ਹੋਏ ਨੇ ਉਹਨਾਂ ਨੂੰ ਇੱਥੋਂ ਆਪਾਂ ਆਪਣੀ ਗੱਡੀ ਜਿਹੜੀ ਸਾਡੀ ਐਸ ਐਸ ਐਫ ਦੀ ਹੈ, ਉਹਦੇ ਵਿੱਚ ਸਵਾਰੀ ਦਾ ਪ੍ਰਬੰਧ ਕਰਕੇ ਤਾਂ ਉਹਨੂੰ ਮੁਕੇਰੀਆਂ ਹਸਪੀਟਲ ਭੇਜਿਆ। ਜਿਹੜਾ ਜਾ ਕੇ ਅਸੀਂ ਮੁਕੇਰੀਆਂ ਚੱਲੇ, ਜਾ ਕੇ ਦੇਖਦੇ ਹਾਂ।
ਦੱਸਦੀ ਕਿ ਭਿਆਨਕ ਸੜਕੀ ਹਾਦਸਾ ਪੰਜਾਬ ਦੇ ਮੁਕੇਰੀਆਂ ਤੋਂ ਗੁਰਦਾਸਪੁਰ ਨੂੰ ਜਾਂਦੇ ਰੋਡ ਦੇ ਉੱਪਰ ਪਿੰਡ ਜਗਪੁਰਾ ਟਾਂਡਾ ਨੇੜੇ ਹੋਇਆ। jagbani ਟੀਵੀ ਦੇ ਲਈ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ ਦੀ ਰਿਪੋਰਟ।